ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਡੇ ਲਈ ਬਹੁਤ ਹੀ ਪਿਆਰੇ ਜਿਹੇ ਸੂਟ ਲੈ ਕੇ ਆਏ ਹਾਂ, ਜੋ ਕਿ ਬਹੁਤ ਹੀ ਲੈਸ ਤੇ ਹੈ ਜੀ। ਸੋ ਜਿਸ ਨੇ ਵੀ ਲੈਣੇ ਹੈਗੇ ਆ, ਕਿਉਂਕਿ ਆਪਣੇ ਕੋਲ ਬਹੁਤ ਹੀ ਜ਼ਿਆਦਾ ਰਿਕੁਐਸਟ ਆਉਂਦੀ ਹੈ ਕਿ ਤੁਸੀਂ ਕਦੋਂ ਲੈਸ ਵਾਲੀ ਪਾਉਣੀ ਹੈਗੀ ਹੈ ਵੀਡੀਓ। ਸੋ ਆਪਾਂ ਸਪੈਸ਼ਲ ਰੱਖੜੀ ਤੇ ਤੁਹਾਡੇ ਲਈ ਲੈਸ ਵਾਲੇ ਸੂਟਸ ਲੈ ਕੇ ਆਏ ਹੈਗੇ ਆ। ਕਾਫੀ ਇਹਨਾਂ ਦੀ ਰੇਂਜ ਹੈ ਜਿਹੜੀ ਘੱਟ ਹੈਗੀ ਹੈ ਜੀ, ਕਿਉਂਕਿ ਸੀਜ਼ਨ ਆ ਜਿਹੜਾ ਆਫ ਹੋਣ ਵਾਲਾ। ਸੋ ਇਹਦੇ ਕਰਕੇ ਆ ਸਾਨੂੰ ਇਹ ਹੁੰਦਾ ਕਿ ਸਟਾਕ ਕਲੀਅਰ ਹੋ ਜੇ। ਸੋ ਆਪਾਂ ਥੋੜ੍ਹਾ ਜਿੰਨਾ ਹੋ ਸਕਦਾ ਆਪਾਂ ਉਨਾ ਲੈਸ ਕਰ ਦਿੰਦੇ ਹਾਂ। ਸੋ ਪਲੀਜ਼ ਜਿੰਨਾ ਆਪਾਂ ਰੇਟ ਦੱਸਾਂਗੇ, ਹਰ ਇੱਕ ਸੂਟ ਦਾ ਜਿਹੜਾ ਰੇਟ ਦੱਸਾਂਗੇ, ਉਹਦੇ ਤੋਂ ਤੁਸੀਂ ਮੈਸੇਜ ਨਾ ਕਰਿਓ ਕਿ ਇਹਦਾ ਸੂਟ ਦਾ ਕੀ ਪ੍ਰਾਈਸ ਹੈਗਾ। ਧਿਆਨ ਨਾਲ ਵੀਡੀਓ ਦੇਖਿਓ ਜੀ। ਇਹ ਹੈਗਾ ਜੀ ਘੇਰੇ ਦਾ ਡਿਜ਼ਾਈਨ। ਇਸ ਤਰ੍ਹਾਂ ਸਾਈਡਸ 'ਤੇ ਇਸ ਤਰ੍ਹਾਂ ਫਲਾਵਰਸ ਜਾਂਦੇ ਹੈਗੇ ਆ, ਵਿੱਚ ਵੀ ਇਹਦੇ ਫਲਾਵਰਸ ਹੈਗੇ ਆ ਔਰ ਸਾਈਡਸ 'ਤੇ ਬੂਟੀ ਵੀ ਦਿੱਤੀ ਹੋਈ ਹੈ ਜੀ ਇਸ ਤਰ੍ਹਾਂ। ਇਹ 22 ਦੇ ਅਕੋਰਡਿੰਗ ਵੀ ਬਣ ਜੂਗਾ ਔਰ ਇਸ ਤੋਂ ਵੱਧ ਵੀ ਜੇ ਬਣਾਉਣਾ, ਲੈਂਥ ਦੀ ਵੀ ਇਹਦੀ ਵੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਸੋ ਬਰਾਊਨ ਜਿਹਾ ਸ਼ੇਡ ਹੈ, ਇਹ ਬਹੁਤ ਹੀ ਪਿਆਰਾ ਸੂਟ ਹੈ ਜੀ। ਇਹ ਓਨਲੀ 1800 ਦਾ ਸੂਟ ਹੈ ਜੀ। ਸੋ ਜਿਸ ਨੇ ਵੀ ਲੈਣਾ, ਇਸ ਤਰ੍ਹਾਂ ਇਹਦੇ ਬਾਜੂ ਤੇ ਬਹੁਤ ਹੀ ਪਿਆਰੀ ਛੋਟੀ ਛੋਟੀ ਬੂਟੀ ਦਿੱਤੀ ਹੋਈ ਹੈ ਜੀ, ਇਹ ਦੇਖ ਸਕਦੇ ਹੋ ਤੁਸੀਂ। ਸੋ ਬਹੁਤ ਹੀ ਸੋਹਣਾ ਇਹਦਾ ਸ਼ੇਡ ਹੈਗਾ, ਸੋ ਤੁਸੀਂ ਇਹ ਲੈ ਸਕਦੇ ਹੋ। ਨੈਕਸਟ ਹੈਗਾ ਜੀ ਜਾਰਜਟ ਦੇ ਉੱਪਰ ਬਹੁਤ ਹੀ ਬਰੀਕ ਜਿਹੀ ਐਮਬ੍ਰੋਇਡਰੀ ਨਾਲ ਬਲੈਕ ਕਲਰ ਨਾਲ ਜਿਵੇਂ ਆਪਾਂ ਕੀਤਾ, ਜਿਵੇਂ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੁੰਦਾ। ਸੋ ਬਹੁਤ ਹੀ ਸੋਹਣਾ ਡਿਜ਼ਾਈਨ ਹੈ ਇਹ, ਉੱਪਰ ਤੱਕ ਜਾਂਦਾ ਹੈਗਾ ਜੀ। ਸੋ ਇਹ ਜਾਰਜਟ ਤੇ ਬਣਿਆ ਹੋਇਆ ਜੀ, ਇਸ ਤਰ੍ਹਾਂ ਬਾਜੂ ਹੈ ਜੀ। ਸੋ ਇਹ ਵੀ ਬਹੁਤ ਲੈਸ ਤੇ ਹੈ ਜੀ, 3000 ਦਾ ਓਨਲੀ ਸੂਟ ਹੈ ਜੀ। ਬਾਜੂ ਹੈ, ਬਲੈਕ ਐਮਬ੍ਰੋਇਡਰੀ ਹੈ। ਜੇ ਤੁਸੀਂ ਦੁਪੱਟਾ ਕਰੋਗੇ ਉਹ ਅਲੱਗ ਹੋਊਗਾ, ਉਹਦੇ ਚਾਰਜਿਸ ਅਲੱਗ ਹੋਣਗੇ। ਜੋ ਵੀ ਕਰੋਗੇ, ਸਟਿਚਿੰਗ ਕਰਾਉਣੀ ਆ, ਤੁਹਾਡਾ ਆਰਡਰ ਚੱਲ ਰਿਹਾ, ਉਹਦੇ ਵਿੱਚ ਐਡ ਔਨ ਕਰਾਉਣਾ, ਤੁਸੀਂ ਉਹ ਵੀ ਕਰਾ ਸਕਦੇ ਹੋ। ਇਹ ਹੈਗਾ ਜੀ ਵਿੰਟਰ ਵਾਲਾ ਸਟੱਫ ਪਸ਼ਮੀਨੇ ਤੇ, ਬਾਹਰਲੀਆਂ ਭੈਣਾਂ ਲਈ ਬਹੁਤ ਹੀ ਵਧੀਆ ਇਹ ਸਟੱਫ ਹੈਗਾ ਜੀ। ਸੋ ਬਲੈਕ ਕਲਰ ਨਾਲ ਹੋਇਆ ਹੋਇਆ, ਇਹਦੇ ਨਾਲ ਤੁਸੀਂ ਕੋਈ ਵੀ ਦੁਪੱਟਾ ਕਰ ਸਕਦੇ ਹੋ ਜੀ। ਸੋ ਇਹ ਹੈਗਾ ਜੀ ਓਨਲੀ 2300 ਦਾ ਜੀ। ਬਾਜੂ ਤੇ ਸਾਰਿਆਂ ਦੇ ਵਰਕ ਹੋਊਗਾ ਜੀ। ਇਹ ਬਲਸ਼ ਪਿੰਕ ਜਿਹਾ ਸ਼ੇਡ ਹੈ ਜੀ ਔਰ ਇਹਦੇ ਤੇ ਘੇਰੇ ਤੇ ਇਸ ਤਰ੍ਹਾਂ ਦੀ ਐਮਬ੍ਰੋਇਡਰੀ ਹੋਈ ਹੋਈ ਹੈ ਔਰ ਇਹਦੇ ਬਾਜੂ ਤੇ ਵੀ ਇਸ ਤਰ੍ਹਾਂ ਬੂਟੀ ਦਿੱਤੀ ਹੋਈ ਹੈ। ਸੋ ਇਹ ਲੈ ਸਕਦੇ ਜੀ 2000 ਦੇ ਵਿੱਚ ਤੁਸੀਂ। ਇਹਦੇ ਵਿੱਚ ਆਪਣੇ ਕੋਲੇ ਕਲਰ ਚਾਰਟ ਦੇ ਵਿੱਚ ਇੱਕ ਇਹ ਕਲਰ ਹੈਗਾ ਜੀ, ਬਹੁਤ ਹੀ ਸੋਹਣਾ ਗੋਲਡਨ ਸ਼ੇਡ ਹੈ।
ਇਸ ਤਰ੍ਹਾਂ ਜੀ। ਸੋ ਇਹ ਵੀ ਤੁਸੀਂ 2000 ਦੇ ਵਿੱਚ ਲੈ ਸਕਦੇ ਹੋ। ਸੋ ਇਸ ਤੋਂ ਲੈਸ ਤਾਂ ਜੀ ਬਹੁਤ ਜ਼ਿਆਦਾ ਆਪਾਂ ਲੈਸ ਦਿੱਤਾ ਹੋਇਆ, ਸੋ ਪਲੀਜ਼ ਤੁਸੀਂ ਲੈ ਸਕਦੇ ਹੋ। ਸੋ ਇਹ ਹੈਗਾ ਜੀ ਸਲਵਾਰ ਦੇ ਪੌਂਚਿਆਂ ਤੇ ਵੀ ਇਹ ਵਰਕ ਹੋਊਗਾ ਇਸ ਤਰ੍ਹਾਂ, ਘੇਰੇ ਤੇ ਵੀ ਹੈ, ਬਾਜੂ ਤੇ ਵੀ ਹੈ, ਘੇਰਾ ਹੈ, ਬਾਜੂ ਹੈ। ਸੋ ਇਹ ਬਾਜੂ ਹੈ ਜੀ, ਇਹ ਘੇਰਾ ਹੈਗਾ। ਸੋ 22 ਤੋਂ 24 ਤੁਸੀਂ ਘੇਰਾ ਬਣਾ ਸਕਦੇ ਹੋ। ਸੋ ਲੈਂਥ ਦਾ ਇਹਦਾ ਕੋਈ ਇਸ਼ੂ ਨਹੀਂ ਹੈਗਾ, ਬਾਟਮ ਤੇ ਵੀ ਵਰਕ ਹੈਗਾ ਜੀ। ਇਹ 3000 ਦਾ ਓਨਲੀ ਸੂਟ ਹੈਗਾ ਜੀ। ਬਾਦਲਾ ਵਰਕ ਦੇ ਵਿੱਚ ਹੈ ਜੀ, ਬਹੁਤ ਹੀ ਸੋਹਣਾ ਜਿਹਾ ਸ਼ੇਡ ਹੈ, ਇਹ ਹੈਵੀ ਹੈ ਜੀ ਫੁੱਲ। ਤੁਸੀਂ ਆਪਣੀ ਮੰਮੀਆਂ ਲਈ ਲੈਣਾ ਚਾਹੁੰਦੇ ਹੋ, ਸੋ ਉਹਨਾਂ ਨੂੰ ਗਿਫਟ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਸੋ ਇਸ ਤਰ੍ਹਾਂ ਇਹ ਹੈਗਾ ਜੀ 3500 ਦਾ ਓਨਲੀ ਸੂਟ। ਬਹੁਤ ਹੀ ਸੋਹਣੇ ਸ਼ੇਡ ਲੱਗੇ ਹੋਏ ਆ, ਬਹੁਤ ਹੀ ਸੋਹਣਾ ਬੇਜ ਜਿਹਾ ਸ਼ੇਡ ਹੈ ਇਹਦਾ। ਸੋ ਇਹ ਤੁਸੀਂ ਲੈ ਸਕਦੇ ਹੋ ਜੀ, 3500 ਓਨਲੀ ਸੂਟ ਜੀ। ਇਹ ਵਾਲਾ ਸੂਟ ਹੈਗਾ ਜੀ, ਇਹ ਜਿਹੜੇ ਇਹਦੇ ਬਾਜੂ ਹੈਗੇ ਆ ਜੀ ਇਸ ਤਰ੍ਹਾਂ ਔਰ ਇਸ ਤਰ੍ਹਾਂ, ਔਰ ਇਹ ਬੈਕ ਹੈ ਜੀ, ਔਰ ਇਹ ਬੂਟੀ ਹੈ ਜੀ ਸਾਰੇ ਫਰੰਟ ਦੇ ਵਿੱਚ। ਸੋ ਇਹ ਵੀ 3000 ਦਾ ਓਨਲੀ ਸੂਟ ਹੈ ਜੀ। ਇਹ ਹੈਗੀ ਹੈ ਜੀ ਕਾਟਨ, ਥੋੜੀ ਗਫ ਵਾਲੀ ਕਾਟਨ ਹੈ। ਸੋ ਬਿਨਾਂ ਲਾਈਨਿੰਗ ਤੋਂ ਬਣਨ ਵਾਲਾ ਸੂਟ ਹੈਗਾ ਜੀ ਇਹ। ਇਸ ਤਰ੍ਹਾਂ ਗ੍ਰੇ ਕਲਰ ਦੇ ਵਿੱਚ ਉੱਪਰ ਤੱਕ ਇਹਦੀ ਡਿਜ਼ਾਈਨਿੰਗ ਜਾਂਦੀ ਹੈਗੀ ਹੈ। ਸੋ ਇਹਦੇ ਲੈਂਥ ਘੇਰੇ ਦੀ ਕੋਈ ਪ੍ਰੋਬਲਮ ਨਹੀਂ ਹੈਗੀ। ਸੋ ਤੁਸੀਂ ਇਹ ਲੈ ਸਕਦੇ ਹੋ 2500 ਦੇ ਵਿੱਚ ਜੀ। ਬਾਜੂ ਤੇ ਵੀ ਇਹਦੇ ਇਸ ਤਰ੍ਹਾਂ ਦਾ ਵਰਕ ਹੈ ਜੀ। ਬਲੂ ਕਲਰ ਵਾਈਟ ਵਰਕ ਜੀ, ਇਸ ਤਰ੍ਹਾਂ ਸਾਰੇ ਸ਼ਰਟ ਦੇ ਵਿੱਚ ਉੱਪਰ ਤੱਕ ਇਹਦੇ ਵਰਕ ਹੈ ਜੀ। ਓਨਲੀ 2500। ਇਹ ਹੈਗੇ ਆ ਜੀ ਬਾਜੂ ਤੇ ਇੱਕ ਸਟਾਫ ਹੈ ਜਿਹੜਾ ਬਿਨਾਂ ਲਾਈਨਿੰਗ ਤੋਂ ਆ ਜੀ, ਗਫ ਹੈ ਥੋੜਾ ਜਿਹਾ। ਤੁਸੀਂ ਜਿਹਨੇ ਵੀ ਲੈਣਾ ਲੈ ਸਕਦੇ ਹੋ, ਬਿਨਾਂ ਵਿਦਆਊਟ ਲਾਈਨਿੰਗ ਇਹ ਸਟਾਫ ਬਣ ਜੂਗਾ। ਇਹ ਵੀ ਆਪਣੇ ਕੋਲੇ ਜੀ ਵਿਦਆਊਟ ਲਾਈਨਿੰਗ ਬਣਨ ਵਾਲਾ ਹੀ ਸਟੱਫ ਹੈ। ਇਸ ਤਰ੍ਹਾਂ ਘੇਰੇ ਤੇ ਇਹਦੇ ਐਮਬਰਾਇਡਰੀ ਹੈ ਔਰ ਵਿੱਚ ਵੀ ਇਹਦੇ ਸੈਲਫ ਬੂਟੀ ਹੈ ਜੀ। ਸੋ ਓਨਲੀ 2000 ਦੇ ਵਿੱਚ।
ਬਹੁਤ ਹੀ ਪਿਆਰਾ ਸ਼ੇਡ ਹੈ ਜੀ, ਬਰਾਊਨ ਜਿਹਾ, ਇਸ ਤਰ੍ਹਾਂ ਵਰਕ ਹੈ ਜੀ। ਉੱਪਰ ਤੱਕ ਇਹਦੇ ਬੂਟੀ ਵੀ ਹੈ, ਪੈਨਲ ਵੀ ਜਾਂਦਾ ਹੈਗਾ। ਇਸ ਤਰ੍ਹਾਂ ਬਾਜੂ ਹੈ ਜੀ 2000 ਦੇ ਵਿੱਚ। ਇਹ ਆਪਣੇ ਬਹੁਤ ਸਾਰੇ ਸੂਟ ਸੇਲ ਹੋਏ ਆ ਜੀ। ਸੋ ਆਪਾਂ ਇਹਨਾਂ ਤੇ ਹੋਰ ਵੀ ਲੈਸ ਕਰਤਾ ਹੈਗਾ। ਸੋ ਤੁਸੀਂ ਇਹ ਲੈ ਸਕਦੇ ਹੋ, ਕਿਉਂਕਿ ਆਪਣੇ ਕੋਲੇ ਕਾਫੀ ਕਾਫੀ ਸੂਟ ਹੁੰਦੇ ਆ ਜੀ। ਇੱਕ ਜਿਵੇਂ ਆਪਾਂ ਤੁਹਾਨੂੰ ਇੱਕ ਸ਼ੋਅ ਕਰਦੇ ਹਾਂ, ਉਹਦੇ ਨਾਲ ਸਾਡੇ ਕੋਲੇ ਕਾਫੀ ਕੁਝ ਬਣਿਆ ਹੋਇਆ ਹੁੰਦਾ ਸਿਮਿਲਰ। ਸੋ ਇਹ ਜਿਵੇਂ ਇੱਕ ਇੱਕ ਪੀਸ ਰਹਿ ਜਾਂਦਾ ਜੀ। ਸੋ ਇਸ ਤਰ੍ਹਾਂ ਉੱਪਰ ਤੱਕ ਇਹਦੇ ਬੂਟੀ ਹੈਗੀ ਹੈ ਜੀ ਔਰ ਬਾਜੂ ਤੇ ਵੀ ਇਹਦੇ ਸੈਲਫ ਕੀਤਾ ਹੋਇਆ। ਸੋ ਓਨਲੀ 2000 ਦੇ ਵਿੱਚ। ਇਹਦੇ ਵਿੱਚ ਆਪਣੇ ਕੋਲੇ ਬੇਜ ਕਲਰ ਬਣਿਆ ਹੋਇਆ ਜੀ, ਬਹੁਤ ਹੀ ਸੋਹਣਾ। ਸੋ ਆਪਦੀ ਮੰਮੀਆਂ ਲਈ ਲੈਣਾ, ਬਹੁਤ ਹੀ ਘੱਟ ਕਲਰ ਲੱਗੇ ਹੋਏ ਆ। ਸੋ ਓਨਲੀ 2000 ਦੇ ਵਿੱਚ ਜੀ। ਪੀਚ ਕਲਰ ਹੈ ਜੀ, ਓਨਲੀ 2000 ਦੇ ਵਿੱਚ। ਸੋ ਸਿੰਗਲ ਟਾਂਕੇ ਦੀ ਐਮਬ੍ਰੋਇਡਰੀ ਹੈ ਜੀ। ਇਹ ਨੀਚੇ ਹੈ ਜਿਹੜਾ ਇਹ ਆਰੀ ਵਰਕ ਹੋਇਆ ਹੋਇਆ। ਸੋ ਆਪਾਂ ਤੁਹਾਨੂੰ ਇਸ ਤਰ੍ਹਾਂ ਦਿਖਾਉਣੇ ਆ, ਇਹ ਦੇਖੋ, ਔਰ ਇਸ ਤਰ੍ਹਾਂ ਵਰਕ ਹੋਇਆ ਹੋਇਆ ਓਨਲੀ 2000 ਦੇ ਵਿੱਚ। ਬਹੁਤ ਹੀ ਸੋਹਣਾ ਪੀਚ ਸ਼ੇਡ ਹੈ ਜੀ ਔਰ ਬਹੁਤ ਹੀ ਮਲਟੀ ਜਿਹੜਾ ਥ੍ਰੈਡ ਲੱਗ ਕੇ ਤੇ ਵਰਕ ਹੋਇਆ ਹੋਇਆ। ਸੋ ਉੱਪਰ ਤੱਕ ਸੈਂਟਰ ਪੈਨਲ ਆ, ਬਹੁਤ ਹੀ ਸੰਘਣਾ, ਉੱਪਰ ਆਪਣਾ ਬੂਟੀ ਜਾਂਦੀ ਹੈਗੀ ਹੈ। ਬਹੁਤ ਹੀ ਇਸ ਤਰ੍ਹਾਂ ਕਲਰ ਵੀ ਕੰਬੀਨੇਸ਼ਨ ਬਹੁਤ ਆ, ਮਿਰਰ ਵਰਕ ਵੀ ਹੋਇਆ ਹੋਇਆ ਇਸ ਤਰ੍ਹਾਂ ਜੀ। 2800 ਦਾ ਸੂਟ ਜੀ। ਘੇਰਾ ਹੈ ਜੀ ਇਸ ਤਰ੍ਹਾਂ। ਸੋ ਓਨਲੀ 1800 ਜੀ। ਜਾਰਜਟ ਦਾ ਸੂਟ ਆਪਣੀਆਂ ਮੰਮੀਆਂ ਲਈ ਲੈ ਸਕਦੇ ਹੋ ਇਸ ਤਰ੍ਹਾਂ, ਓਨਲੀ 1800 ਜੀ। ਗ੍ਰੀਨ ਸ਼ੇਡ ਹੈ ਜੀ, ਉੱਪਰ ਗਲਾ ਬਣਿਆ ਹੋਇਆ ਇਸ ਤਰ੍ਹਾਂ। ਘੇਰਾ ਹੈ ਜੀ ਇਹਦਾ, ਉੱਪਰ ਬੂਟੀ ਹੈ, ਉੱਪਰ ਗਲਾ ਹੈਗਾ। ਸੋ ਬਾਜੂ ਹੈ ਜਿਹੜੇ ਉਹ ਵੀ ਹੈਵੀ ਹੈਗੇ ਹੈ ਜੀ। ਸੋ ਇਹ ਹੈਗਾ ਜੀ 2800 ਦਾ। ਸੋ ਬਹੁਤ ਹੀ ਜ਼ਿਆਦਾ ਲੈਸ ਤੇ ਸੂਟਸ ਹੈਗੇ ਆ ਜੀ। ਸੋ ਜਿਸ ਨੇ ਵੀ ਲੈਣੇ ਆ, ਪਲੀਜ਼ ਪਹਿਲਾਂ ਵੀਡੀਓ ਧਿਆਨ ਨਾਲ ਦੇਖਿਓ, ਫਿਰ ਹੋਲਡ ਕਰਿਓ, ਫਿਰ ਨਾਲ ਦੀ ਨਾਲ ਪੇਮੈਂਟ ਕਰਿਓ। ਅਗਰ ਸਵੇਰ ਤੱਕ ਜਾਂ ਕੱਲ੍ਹ ਤੱਕ ਪੇਮੈਂਟ ਨਹੀਂ ਆਉਂਦੀ, ਅਸੀਂ ਸੂਟ ਤੁਹਾਡਾ ਸੇਲ ਕਰ ਦਾਂਗੇ। ਸੋ ਜੀ ਇਸੇ ਤਰ੍ਹਾਂ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.